ਜਿਹੜੇ ਨਾਮਦਾਨ ਦਿੰਦੇ ਆ ਫਿਰ ਡੇਰੇ, ਉਹ ਕੰਨ 'ਚ ਵੀ ਦੱਸਦੇ ਆ ਵੀ ਆਹ ਇੰਨੇ ਸ਼ਬਦ ਨੇ, ਆਹ ਨਾਮ ਹੈ, ਫਿਰ ਇਹਦਾ simran ਕਰੋ, ਉਹ ਆਪਦੀ ਥਾਂ ਤੇ ਠੀਕ ਨੇ?
ਹਾਂਜੀ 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 ਹਾਂਜੀ। ਨਹੀਂ ਨਹੀਂ, ਦੇਖੋ, ਜੇਕਰ ਆਪਾਂ ਆਧਾਰ ਬਣਾ ਕੇ ਚੱਲਦੇ ਹਾਂ guru granth ਸਾਹਿਬ ਜੀ ਨੂੰ, ਕਿਉਂਕਿ ਆਪਣੇ ਗੁਰੂ ਉਹ ਨੇ, ਉਹਨਾਂ ਨੂੰ ਆਪਾਂ ਪੁੱਛਦੇ ਹਾਂ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਜਿਹੜਾ ਨਾਮ ਪ੍ਰਗਟ ਹੁੰਦਾ ਨਾ, ਉਹ ਦਸਮ ਘਰ ਦੇ ਵਿੱਚ ਹੁੰਦਾ, ਅਨਹਦ ਰੂਪ ਦੇ ਵਿੱਚ ਹੁੰਦਾ, ਤੇ ਉਹ ਤੁਹਾਨੂੰ ਸਤਿਗੁਰ ਦਿੰਦਾ।
ਹਾਂ ਜੀ।
ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਉਹ ਸਤਿਗੁਰ ਕੌਣ ਆ? ਤਾਂ ਮਹਾਰਾਜ ਨੇ ਆਤਮਾ ਨੂੰ, ਪ੍ਰਕਾਸ਼ ਨੂੰ ਸਤਿਗੁਰ ਕਿਹਾ।
ਤਾਂ ਤੁਸੀਂ ਕਹਿ ਰਹੇ ਹੋ ਕਿ ਕਨੈਕਟ ਕਰਨਾ ਪਊਗਾ ਪਹਿਲਾਂ, ਮਤਲਬ ਜਿਵੇਂ ਮੈਂ ਮੋਬਾਈਲ ਚਾਰਜ ਕਰਨਾ ਤਾਂ ਮੈਨੂੰ ਉਹ ਬੱਤੀ ਲਾਉਣੀ ਪਊਗੀ, ਉਹ ਪਲੱਗ ਲਾਉਣਾ ਪਊਗਾ, ਫਿਰ ਔਨ ਕਰਨਾ ਪਊਗਾ, ਫਿਰ ਉਹਦੇ 'ਚ ਬੱਤੀ ਆਊਗੀ।
ਹਾਂ, ਉਹ ਨਾ ਬਿਲਕੁਲ ਬਿਲਕੁਲ ਅੰਦਰੋਂ ਨਾਮ ਪ੍ਰਗਟ ਹੋ ਜਾਣਾ। ਹੁਣ ਇਸ ਅੰਦਰ ਹੋਣਾ, ਅਨਹਦ ਰੂਪ ਚ ਹੋਣਾ ਵੀ ਨਹੀਂ, ਨਹੀਂ, ਬਾਹਰੋਂ ਤਾਂ ਆਪਾਂ ਗੁਰਮੰਤਰ waheguru ਜਪ ਲਿਆ, ਪਰ ਨਾ, ਨਹੀਂ ਨਹੀਂ,
ਇਹ ਅੰਦਰੋਂ ਪ੍ਰਗਟ ਹੋਣਾ ਨਾਮ, ਬਾਹਰੋਂ ਨਹੀਂ ਹੋਣਾ। ਹਾਂ, ਇਹ ਨਾਮ ਨਹੀਂ ਹੈ। ਗੁਰਮੰਤਰ ਜਿਹੜਾ ਹੈ waheguru ਜਪਦੇ ਆ, ਇਹ ਨਾਮ ਦਾਨ ਨਹੀਂ ਹੈ।
ਇਹ ਹੈ ਅੱਖਰੀ ਨਾਮ, ਅੱਖਰੀ ਨਾਮ, ਅੱਖਰੀ ਸਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਇਹ ਅੱਖਰੀ ਨਾਮ ਹੈ।
ਠੀਕ ਹੈ।
ਪਰ ਜਿਸ ਨਾਮ 'ਚ ਸਾਡੀ ਮੁਕਤੀ ਹੈ, ਜਿਹੜਾ ਤੁਸੀਂ ਗੱਲ ਕੀਤੀ ਸੀ ਕਿ ਮਾਨਸ ਜਾਮਾ ਕਿਉਂ ਮਿਲਿਆ, ਆਪਾਂ ਕਹਿੰਦੇ ਆ ਨਾ ਵੀ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ।
ਹਾਂ,
ਉਹ ਦੇਹੀ ਵਿੱਚ ਜਿਹੜਾ ਨਾਮ ਆ ਉਹ ਵੱਜ ਰਿਹਾ ਸਾਊਂਡ ਰੂਪ ਦੇ ਵਿੱਚ, ਜਿਵੇਂ ਘੁੰਗਰੂ ਵੱਜਦੇ, ਜਿਵੇਂ ਘੁੰਗਰੂ ਵੱਜਦੇ ਆ, ਤਬਲੇ ਵੱਜਦੇ ਆ।
ਤੇ ਉਹ ਸਾਡੇ ਅੰਦਰ ਹੀ ਪਿਆ ਉਹ। ਅੱਛਾ, ਉਹ ਸਾਊਂਡ ਦੇ ਰੂਪ 'ਚ ਹੈ। ਅਨਹਦ ਨਾਦ ਵਾਜੇ।
ਹਾਂ, ਆਪਾਂ ਕਹਿੰਦੇ ਆ ਨਾ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵੱਜੈ ਨਾਦ, ਉਹ ਨਾਦ ਦੀ ਪ੍ਰਾਪਤੀ ਨਾਮ ਆ।
ਹਾਂ,
ਹੁਣ ਇਹ ਜਿਹੜੇ
ਫਿਰ ਉਸ ਲੈਵਲ ਤੱਕ ਕਿਵੇਂ ਪਹੁੰਚਦਾ ਬੰਦਾ, ਉਹ ਅਚੀਵ ਕਿਵੇਂ ਹੁੰਦਾ ਕਿ ਮਤਲਬ ਧਿਆਨ ਤੇ ਬੈਠੇ ਹੋ ਤੇ ਤੁਹਾਨੂੰ ਉਹ ਸੁਣ ਰਿਹਾ ਫਿਰ ਉਹ?
ਉਹ ਇਹ ਹਾਂਜੀ, ਜਦੋਂ ਤੁਸੀਂ simran ਦੀ ਪ੍ਰੈਕਟਿਸ ਕਰੋਗੇ, ਵਿਚਾਰਾਂ ਤੋਂ ਉੱਪਰ ਉੱਠੋਗੇ, ਉਹ ਆਵਾਜ਼ ਸੁਣੂਗੀ।
ਸਾਡੇ ਨਾਲ ਤਾਂ ਇਹ ਹੁੰਦਾ ਕਿ ਮੈਂ ਮੰਨ ਲਓ ਤੁਹਾਡੇ ਨਾਲ ਗੱਲ ਕਰ ਰਿਹਾ ਹੁਣ, ਅੱਖਾਂ ਤੁਹਾਨੂੰ, ਚਿਹਰਾ ਤੁਹਾਡਾ ਦਿਸ ਰਿਹਾ, ਗੱਲ ਵੀ ਕਰ ਰਿਹਾ, ਪਰ ਕਈ ਵਾਰੀ ਥਾਟ ਤਾਂ ਮੇਰਾ ਕੁਝ ਹੋਰ ਚੱਲ ਰਿਹਾ ਹੁੰਦਾ, ਧਿਆਨ ਇਹ ਚਲਾ ਗਿਆ ਵੀ ਫਲਾਨੇ ਦੇ ਪੈਸੇ ਦੇਣੇ, ਗੱਲ ਮੈਂ ਤੁਹਾਡੇ ਨਾਲ ਕਰੀ ਜਾਂਦਾ।
ਹਾਂਜੀ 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 ਹਾਂਜੀ। ਹੁਣ ਇਹੀ ਆ ਨਾ, ਦੇਖੋ ਇਹ ਆਪਾਂ ਇੱਥੋਂ ਆਪਣਾ ਹੁਣ ਦੇਖੋ, ਗੁੱਸਾ ਨਾ ਕਰਿਓ, ਪਤਾ ਲੱਗ ਗਿਆ ਵੀ ਤੁਸੀਂ ਸ਼ਬਦ ਦਾ ਅਭਿਆਸ ਨਹੀਂ ਕਰਦੇ, ਤੁਸੀਂ ਸਿੱਧੀ ਦੁਨਿਆਵੀ ਜ਼ਿੰਦਗੀ ਜੀ ਰਹੇ ਹੋ।
ਠੀਕ ਹੈ।
ਤੇ ਜੇ ਤੁਸੀਂ ਆਨੰਦ ਸਾਹਿਬ ਪੜ੍ਹਦੇ ਹੋ, ਬਾਣੀ ਤਾਂ ਹੀ ਲਿਖੀ ਆ ਵੀ ਪੜ੍ਹ ਕੇ ਵਿਚਾਰੋ, ਉਹਦੇ 'ਚ ਲਿਖਿਆ ਕਰਮੀ ਸਹਿਜ ਨਾ ਉਪਜੇ ਬਿਨ ਸਹਿਜੇ ਸਹਿਸਾ ਨਾ ਜਾਏ। ਜੇ ਤੂੰ ਕੱਲਾ ਕਰਮ ਦੇ ਨਾਲ ਹੀ ਜੁੜਿਆ ਰਹਿਣਾ, ਤੇਰੇ ਮਨ ਦੇ ਵਿੱਚ ਸਹਿਜ ਨਹੀਂ ਪ੍ਰਗਟ ਹੋਊਗੀ, ਸੰਸੇ ਬਣਨ ਲੱਗ ਜਾਣਗੇ।
ਹੂੰ
ਤਾਂ ਹੀ ਤਾਂ ਸਾਨੂੰ ਸ਼ਬਦ ਦਾ ਅਭਿਆਸ ਦੱਸਿਆ, ਤਾਂ ਹੀ ਨਿਤਨੇਮ ਦੱਸਿਆ, ਤਾਂ ਹੀ ਗੁਰੂ ਘਰ ਬਣਾਏ ਆ ਵੀ ਤੁਸੀਂ ਨਾਲ ਨਾਲ simran ਵੀ ਕਰੋ।
ਹੂੰ
ਹੁਣ ਜਦੋਂ ਲਗਾਤਾਰ ਮਨ ਵਿਚਾਰਾਂ ਵਿੱਚ ਚੱਲਦਾ ਰਹਿੰਦਾ, ਚੱਲੀ ਜਾਂਦਾ ਚੱਲੀ ਜਾਂਦਾ, ਉਹ ਵਿਚਾਰਾਂ ਦਾ ਵਹਾਅ ਅੰਦਰ ਵਧਣਾ ਹੀ ਹੈ ਨਾ।
ਉਹਦਾ ਸਿਖਰ ਕੀ ਹੈ ਫਿਰ ਜਦੋਂ ਅਨਹਦ ਨਾਦ ਵੱਜ ਗਿਆ? ਜਾਂ ਇਸ ਪਹਿਲਾਂ ਤਾਂ ਇਹ ਦੱਸੋ ਵੀ ਇਹਨੂੰ ਅਚੀਵ ਕਰਨਾ ਕਿੰਨਾ ਔਖਾ ਹੈ, ਸਮਾਂ ਕਿੰਨਾ ਲੱਗਦਾ ਹੈ?
ਹਾਂਜੀ, ਸਮਾਂ ਇਹ ਗੁਰਮਤਿ ਦੇ ਵਿੱਚ ਪ੍ਰੇਮ ਦੀ ਖੇਡ ਆ। ਜਿੰਨੀ ਤੁਹਾਡੇ ਅੰਦਰ ਖਿੱਚ ਆ, ਕਸ਼ਿਸ਼ ਆ, ਪ੍ਰੇਮ ਆ, ਕਿਉਂਕਿ ਇਹ ਮਾਲਕ ਦੀ ਦਾਤ ਆ। ਆਪਾਂ ਉਹਦੇ ਕੋਲ ਜਿੰਨਾ ਆਪਾਂ ਵਿਚਾਰਾਂ ਤੋਂ ਰਹਿਤ ਹੋ ਕੇ ਰਹਿੰਦੇ ਆ, ਜਿੰਨਾ ਆਪਾਂ simran ਤੁਰਦਿਆਂ ਫਿਰਦਿਆਂ ਕਰਦੇ ਆ, ਇੱਧਰ ਮਿਹਨਤ ਕਰਦੇ ਆ। ਮਿਹਨਤ ਇਹੀ ਦੱਸੀ ਆ ਵੀ ਤੁਰਦੇ ਫਿਰਦੇ ਕਰਮ ਕਰਦੇ ਆ, ਫਿਰ ਕਰਮ ਤੋਂ ਜਦੋਂ ਵਿਹਲੇ ਹੁੰਦੇ ਉਦੋਂ ਬੈਠ ਕੇ ਕਰਨਾ। ਸਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਜਾ ਕੇ ਵੀ ਮਤਲਬ ਕਿ ਗ੍ਰਸਤ ਵੀ ਛੱਡ ਦਿਓ, ਪਰਿਵਾਰ ਵੀ ਛੱਡ ਦਿਓ ਤੇ ਫਿਰ ਤੁਸੀਂ ਸਾਰਾ ਕੁਝ ਛੱਡ ਕੇ ਤੇ ਫਿਰ ਉਹ ਚਲੇ ਜਾਓ। ਨਹੀਂ, ਗ੍ਰਸਤ ਦੇ ਵਿੱਚ ਹੀ ਮਤਲਬ ਕਿ ਇਹ ਤਿੰਨਾਂ ਦਾ ਇੱਕੋ ਹੀ ਕਰਨਾ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਆਪਾਂ ਕਹਿੰਦੇ ਨਾ ਅੰਤਰ ਗੁਰ ਆਰਾਧਨਾ, ਜੀਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਤਿੰਨੇ ਪ੍ਰੋਸੈਸ ਇਕੱਠੇ ਆ।
ਉਹਦੇ ਵਿੱਚ ਫਿਰ ਤੁਹਾਡਾ ਮਨ ਵਿਚਾਰ ਕਿੰਨੀ ਛੇਤੀ ਛੱਡਦਾ। ਤੁਸੀਂ ਮਾਇਆ ਦੇ ਵਿੱਚ ਜਿਹੜੇ ਫੁਰਨੇ ਲਈ ਜਾਂਦੇ ਆ ਲਈ ਜਾਂਦੇ ਆ, ਜਿੰਨੀ ਛੇਤੀ ਤੁਸੀਂ ਅੰਦਰੋਂ ਮਾਇਆ ਦੇ ਵਿਚਾਰ ਛੱਡਦੇ ਹੋ, ਬਾਹਰੋਂ ਤਾਂ ਮਾਇਆ ਹੈ ਹੀ ਹੈ, ਇਹਨੂੰ ਬਾਹਰੋਂ ਨਹੀਂ ਛੱਡਣਾ, ਅੰਦਰ ਕਰਕੇ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ।
ਹੂੰ। ਫਿਰ ਉਹਦਾ ਸਿਖਰ ਕੀ ਹੈ?
ਉਹਦਾ ਸਿਖਰ ਪਹਿਲੋਂ ਸ਼ਬਦ, ਸ਼ਬਦ ਤੋਂ ਬਾਅਦ ਫਿਰ ਅੰਦਰ ਅਨਹਦ ਬਾਣੀ, ਉਹ ਨਾਮ ਆ। ਅਨਹਦ ਬਾਣੀ ਦੇ ਵਿੱਚ ਜਦੋਂ ਅਸੀਂ ਧਿਆਨ ਧਰ ਕੇ ਬੈਠਦੇ ਆ, ਵਿਚਾਰਾਂ ਤੋਂ ਰਹਿਤ ਹੁੰਨੇ ਆ, ਜਿਹਦੀ gurbani ਵਿੱਚ ਅਨਹਦ ਬਾਣੀ ਤੁਸੀਂ ਰੋਜ਼ ਹੀ ਆਪਾਂ ਪੜ੍ਹਦੇ ਆ, ਅਨਹਦ ਸੁਣੋ ਵਡਭਾਗੀਓ ਸਗਲ ਮਨੋਰਥ ਪੂਰੇ। ਉਹਦੇ ਵਿੱਚ ਫਿਰ amrit ਦੀ ਪ੍ਰਾਪਤੀ ਹੈ, ਜਿਹੜਾ amrit ਸਾਡੇ ਅੰਦਰ ਪਿਆ। ਮਹਾਰਾਜ ਕਹਿੰਦੇ ਸੁਰ ਨਰ ਮੁਨ ਜਨ amrit ਖੋਜਦੇ ਸੋ amrit ਗੁਰ ਤੇ ਪਾਇਆ। ਅੰਦਰੋਂ amrit ਸਾਡੇ ਪ੍ਰਗਟ ਹੁੰਦਾ।
ਹੂੰ।
ਜਿਵੇਂ ਹੁਣ ਜਿਹੜੀ amrit ਦੀ ਗੱਲ ਆਈ, ਪਰ amrit ਦਸਵੇਂ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੇ ਰੂਪ 'ਚ ਪ੍ਰਗਟ ਕੀਤਾ, ਪਰ gurbani 'ਚ amrit ਦੀ ਗੱਲ ਕਿਹੜੀ ਹੈ? ਉਹ ਇਹੀ ਨਾਮ ਦੁਆਰਾ ਅੰਦਰੋਂ amrit ਹੁੰਦਾ। ਤੇ ਮਹਾਰਾਜ ਮੋਹਰ ਲਾਉਂਦੇ ਆ, ਜਿਹਨੂੰ amrit ਮਿਲ ਗਿਆ ਉਹਦਾ ਜਨਮ ਮਰਨ ਖੰਡਨ ਆ। ਆਹ ਸਵਾਸਾਂ ਦਾ ਧਨ ਜਦੋਂ ਖਤਮ ਹੋਊਗਾ ਜੂਨਾਂ 'ਚ ਨਹੀਂ ਜਾਊਗਾ, ਤੂੰ ਘਰ ਵਾਪਸ ਆਏਗਾ।
ਅੱਛਾ,
ਜੇ ਜੇ ਤੁਮਰੇ ਧਿਆਨ ਕੋ ਨਿਤ ਉਠਤਿਆ ਹੈ ਸੰਤ, ਅੰਤ ਲਹਿੰਗੇ ਮੁਕਤ ਫਲ ਪਾਵਾਂਗੇ ਭਗਵੰਤ। ਤੇ ਜਿਹੜਾ ਕੱਲਾ ਥਾਟ ਪ੍ਰੋਸੈਸ 'ਚ ਹੀ ਰਹਿ ਗਿਆ, ਉਹਨੂੰ ਇਹੀ ਰਹਿ ਗਿਆ ਮੇਰਾ ਬਿਜ਼ਨਸ, ਮੇਰੀ ਘਰ ਵਾਲੀ, ਮੇਰੇ ਬੱਚੇ, ਮੇਰਾ ਆਹ, ਉਹਨੇ ਮੇਰਾ ਮਾੜਾ ਕਰਤਾ, ਉਹਨੇ ਮੇਰਾ ਚੰਗਾ ਕਰਤਾ, ਉਹ ਕਹਿੰਦਾ ਜੂਨਾਂ 'ਚ ਜਾਊਗਾ।
ਫਿਰ ਇਹ ਅਚੀਵ ਕਰਨ ਤੋਂ ਬਾਅਦ ਤੁਸੀਂ ਉਹ ਰਹਿਤ ਹੋ ਗਏ ਉਦੋਂ ਬਾਅਦ
ਉਹਦੇ ਹਾਂ ਉਹ ਉਦੋਂ ਬਾਅਦ ਰਹਿਤ ਹੋ ਗਏ। ਪਰ ਜਿਵੇਂ ਹੁਣ ਆਪਾਂ ਇੱਕ ਬੀਜ ਸਿੱਟਤਾ, ਬੀਜ ਉੱਗ ਗਿਆ, ਪਰ ਹੁਣ ਉਹਦੀ ਰਖਵਾਲੀ ਆ ਵੀ ਸਾਡਾ ਮਨ ਫੇਰ ਨਾ ਨਾਮ ਨੂੰ ਛੱਡ ਕੇ ਫੇਰ ਦੁਬਾਰੇ ਮਤਲਬ ਕਿ ਉਸੇ ਤਰ੍ਹਾਂ ਦੁਨਿਆਵੀ ਜ਼ਿੰਦਗੀ ਵਿੱਚ ਚਲਾ ਜਾਵੇ, ਫਿਰ ਸਾਰਾ ਕੁਝ ਛੱਡ ਛਡਾ ਕੇ ਵੀ ਪਹਿਲਾਂ ਤੁਸੀਂ ਅਭਿਆਸ ਕਰਕੇ
ਫਿਰ ਉਹ ਜਿਹੜੀ ਸੁਪਰੀਮ ਪਾਵਰ ਹੈ ਉਹਦੇ ਨਾਲ ਵੀ ਕਨੈਕਟ ਹੋਇਆ ਜਾ ਸਕਦਾ,
ਬਿਲਕੁਲ। ਫਿਰ ਜਦੋਂ ਤੁਸੀਂ ਨਾਮ ਨੂੰ ਸੁਣੋਗੇ, ਨਾਮ ਨੂੰ ਸੁਣ ਕੇ ਫਿਰ ਅੰਦਰੋਂ ਹੀ ਉਸ ਨਾਮ ਦੁਆਰਾ ਫਿਰ ਪ੍ਰਕਾਸ਼ ਉਸ ਜੋਤ ਦਾ, ਮਾਲਕ ਦਾ, ਜਿਹੜਾ ਤੁਹਾਡੇ ਅੰਦਰ ਵਸਿਆ ਬਾਹਰ ਵਸਿਆ, ਉਹ ਪ੍ਰਕਾਸ਼ ਤੁਹਾਨੂੰ ਪ੍ਰਗਟ ਹੋਣਾ,
ਉਹ ਮਹਿਸੂਸ ਹੋਊਗਾ, ਦਿਖਦਾ ਵੀ ਹੈ।
ਉਹ ਮਹਿਸੂਸ ਹੋਊਗਾ, ਦਿਖੂਗਾ। ਨੇਤਰੀ ਸਤਿਗੁਰ ਪੇਖਣਾ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਆ, ਇਹ ਨਹੀਂ ਕਿਹਾ ਵੀ ਅੱਜ ਤਾਂ ਕਹਿੰਦੇ ਹੁਣ ਜਿਵੇਂ ਆਪਾਂ ਗੱਲ ਕੀਤੀ ਆ ਵੀ ਨਾਮ ਦੱਸਣਾ ਨਹੀਂ ਕਿਸੇ ਨੂੰ, ਰੱਬ ਦੀ ਗੱਲ ਦੱਸਣੀ ਨਹੀਂ। ਮਹਾਰਾਜ gurbani 'ਚ ਕਹਿੰਦੇ ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ ਸੀ, ਅੱਖਾਂ ਨਾਲ ਦੇਖਿਆ ਆ। ਤੇ ਇੱਥੋਂ ਤੱਕ ਕਹਿ ਦਿੱਤਾ ਸਾਹਿਬ ਮੇਰਾ ਸਦਾ ਹੈ ਦੀਸੈ ਸ਼ਬਦ ਕਮਾਏ। ਸਾਹਿਬ ਮੇਰਾ ਸਦਾ ਆ ਤੇ ਦਿਖਦਾ ਵੀ ਆ, ਕਹਿੰਦਾ ਜਿਹੜਾ ਸ਼ਬਦ ਕਮਾਊ ਉਹਨੂੰ ਦਿਖੂਗਾ ਵੀ। ਉਹ ਫਿਰ ਪ੍ਰਕਾਸ਼ ਰੂਪ ਜਿਸ ਤਰ੍ਹਾਂ
ਜਿਹੜਾ ਨੇਤਰਹੀਣ ਹੈ, ਜਿਹਦੀਆਂ ਆ ਅੱਖਾਂ ਹੈ ਹੀ ਨਹੀਂ।
ਨਹੀਂ ਇਹ ਨੇਤਰ ਅੰਧ ਸੇ, ਇਹ ਤਾਂ ਅੰਨੇ ਆ, ਇਹਨਾਂ ਨੂੰ ਨਹੀਂ ਦਿਖਣਾ। ਜਿਹੜਾ ਇਹ ਮਨ ਕਨੈਕਟ ਆ ਨਾ ਦੇਹੀ 'ਚ, ਮਨ ਨੇ ਜੋਤ ਸਰੂਪੀ ਅੱਖਾਂ ਦੁਆਰਾ ਧਿਆਨ ਦੁਆਰਾ ਉਹਨੂੰ ਦੇਖਣਾ। ਇਹ ਤਾਂ ਸੰਸਾਰੀ ਨੇਤਰ ਆ, ਇਹਨਾਂ ਦਾ ਆਕਾਰ ਦੇਖਣਾ।